ਲਓ ਵੀ ਮੇਰੇ ਵੀਰੋ, ਅੱਜ ਆਪਾਂ ਤੁਹਾਨੂੰ Nehal Dairy Farm ਸਰਦਾਰ ਗੁਰਭੇਜ ਸਿੰਘ ਮਿਲਾਉਣ ਜਾ ਰਹੇ ਹਾਂ। ਪਹਿਲਾਂ ਆਪਾਂ ਨੂੰ ਤੁਹਾਨੂੰ ਸਾਰਿਆਂ ਨੂੰ ਸਾਡੇ ਵੱਲੋਂ ਸਤਿ ਸ੍ਰੀ ਅਕਾਲ। ਹੋਰ ਗੁਰਭੇਜ ਸਿੰਘ, ਕੀ ਹਾਲ ਹੈ? ਵਧੀਆ?
ਬਹੁਤ ਵਧੀਆ ਜੀ। ਸਭ ਤੋਂ ਪਹਿਲਾਂ ਤੁਹਾਡਾ ਸਿੱਧੂ ਹੀਰਕੇ ਚੈਨਲ ਦਾ ਸਾਡੇ ਇੱਥੇ ਫਾਰਮ ਤੇ ਨਿੱਕੇ ਤੇ ਪਹੁੰਚਣ ਤੇ ਬਹੁਤ ਬਹੁਤ ਧੰਨਵਾਦ। ਤੇ ਜਿੰਨੇ ਵੀ ਆਪਣੇ ਚੈਨਲ ਨਾਲ ਆਪਣੇ ਯਾਰ ਮਿੱਤਰ ਜੁੜੇ ਹੋਏ ਆ, ਸਭ ਦਾ ਦਿਲੋਂ ਧੰਨਵਾਦ ਸਾਡੇ ਵੀਡੀਓ ਦੇਖਣ ਤੇ। ਤੇ ਤੁਸੀਂ ਅੱਜ ਸਾਡੇ ਫਾਰਮ ਤੇ ਪਹੁੰਚੇ ਹੋ।
ਹੋਰ ਗੁਰਭੇਜ, ਫਿਰ ਤੁਹਾਡਾ ਇਹ ਫਾਰਮ ਬਣਾਉਣ ਦਾ ਜਿਵੇਂ ਚੱਸ ਕਹਿ ਲਓ ਜਾਂ ਇੰਟਰਸਟ ਕਹਿ ਲਓ, ਕਿੱਥੋਂ ਪੈਦਾ ਹੋਇਆ ਤੁਹਾਨੂੰ?
ਇਹ ਵਿਰਕ ਸਾਹਿਬ ਗੱਲ ਐ ਆ, ਜਦੋਂ ਨਾ ਆਪਣਾ ਕੋਈ ਵੀ ਜਵਾਕ ਹੁੰਦਾ ਹੈ, 8ਵੀਂ ਕਹਿੰਦੇ 8ਵੀਂ ਦੇ ਬਾਅਦ ਚ ਮਹੀਨੇ ਦੇ ਛੁੱਟੀਆਂ ਹੋਣਗੀਆਂ ਰਿਜ਼ਲਟ ਦੇ ਕੇ, ਤੇ ਸਟਾਰਟਿੰਗ ਨਾ ਹੁੰਦੀ, ਦੇਖੋ ਜੇ ਆਪਣੇ ਘਰੇ ਜਿਹੋ ਜਿਹਾ ਵਿਹਾਰ ਹੋਊਗਾ ਉਹੋ ਜਿਹੀ ਕੰਮ ਕਰਦਾ ਬੰਦਾ, ਹਨਾ, ਮਾਹੌਲ ਦੇ ਮੁਤਾਬਕ।
ਹਾਂਜੀ, ਹੁੰਦੀਆਂ ਹੈ। ਠੀਕ ਹੈ, ਮਾਹੌਲ ਦੇ ਮੁਤਾਬਕ ਚੱਲਦਾ, ਸਹੀ ਗੱਲ ਹੈ।
ਤੇ ਸ਼ੁਰੂ ਤੋਂ ਆਪਣੇ ਪਸ਼ੂ ਵਗੈਰਾ ਬਹੁਤ ਰੱਖੇ ਹੁੰਦੇ ਸੀ, ਮੱਝਾਂ ਮੁੱਝਾਂ ਡੈਡੀ ਹਰੀ ਸ਼ੁਰੂ ਤੋਂ ਰੱਖਦੇ ਸੀ।
ਠੀਕ ਹੈ, ਵੀ ਤੁਹਾਡੇ ਡੈਡੀ ਦੀ ਤੇ ਬਜ਼ੁਰਗਾਂ ਤੋਂ ਲੈ ਕੇ ਮੰਨ ਲਓ।
ਹਾਂ, ਬਜ਼ੁਰਗਾਂ ਤੋਂ ਲੈ ਕੇ। ਉਦੋਂ ਬਾਅਦ ਜਦੋਂ ਮੈਂ 8ਵੀਂ ਦੇ ਪੇਪਰ ਦਿੱਤੇ ਨਾ, ਤੇ ਫਾਦਰ ਸਾਹਿਬ ਕਹਿੰਦੇ ਵੀ ਮਹੀਨਾ ਛੁੱਟੀਆਂ ਨੇ, ਕੋਈ ਕੰਪਿਊਟਰ ਦੇ ਕੋਰਸ ਤੇ ਲਾ ਆਉਂਦਾ, ਕੋਈ ਕਿਤੇ।
ਸਹੀ ਗੱਲ ਹੈ।
ਤੇ ਉਦੋਂ ਚਲੋ ਆਪਾਂ ਮਸ਼ਹੂਰ ਹੀ ਹੁੰਦਾ, ਕੋਈ ਐਡੀ ਉਹ ਨਹੀਂ ਹੁੰਦੀ ਹੈ ਨਾ।
ਹੂੰ ਹੂੰ ਹੂੰ
ਆਪਣੇ ਨਾ ਸਰਦੂਲਗੜ੍ਹ ਸੈਂਟਰ ਹੈ ਡੇਅਰੀ ਵਿਭਾਗ ਵਾਲਿਆਂ ਦਾ, ਤੇ ਮੈਨੂੰ ਉੱਥੇ ਲਾਤਾ 15 ਦਿਨਾਂ ਦੀ ਟ੍ਰੇਨਿੰਗ ਤੇ।
ਠੀਕ ਹੈ। ਟ੍ਰੇਨਿੰਗ ਕਰਨਾ, ਠੀਕ ਹੈ।
ਉਹਨਾਂ ਟਾਈਮਾਂ 'ਚ
ਠੀਕ ਹੈ, ਉਹਨਾਂ ਟਾਈਮਾਂ 'ਚ ਗਾਂ ਤੁਹਾਡੇ ਕੋਲ ਕੋਈ ਨਹੀਂ ਪਹਿਲਾਂ?
ਕੋਈ ਗਾਂ ਨਹੀਂ ਸੀ।
ਠੀਕ ਹੈ।
ਉਦੋਂ ਜਦੋਂ ਮੈਨੂੰ ਟ੍ਰੇਨਿੰਗ ਤੇ ਲਾਇਆ, ਉਦੋਂ ਨਾ ਉਹਨਾਂ ਨੇ ਇੱਕ ਬੱਬੀ ਚੱਠੇ ਦਾ ਫਾਰਮ ਸੀ ਰਾਮੇ, ਉਹਨਾਂ ਨੇ ਸਾਨੂੰ ਫਾਰਮ ਵਿਜ਼ਿਟ ਕਰਾਇਆ।
ਠੀਕ ਹੈ।
ਫਿਰ PDFA ਦਾ ਮੇਲਾ ਸੀ, ਇਹ ਗੱਲ ਹੋਣੀ ਹੈ 2010 ਦਸ ਦੀ।
ਠੀਕ ਹੈ।
ਤੇ ਜਦੋਂ ਮੈਂ PDFA ਦਾ ਮੇਲਾ ਵੀ ਦੇਖਿਆ ਉਹਨਾਂ ਦਿਨਾਂ 'ਚ, ਉਧਰੋਂ ਫਾਰਮ ਦੇਖ ਕੇ ਆਇਆ ਤੇ ਚੰਗੀਆਂ ਗਾਵਾਂ ਦੇਖਿਆ ਨਾ, ਅੰਦਰ ਜਨੂਨ ਜਿਹਾ ਪੈਦਾ ਹੋ ਗਿਆ, ਸ਼ੌਂਕ ਪੈਦਾ ਹੋ ਗਿਆ।
ਹੂੰ ਹੂੰ ਅੱਛਾ ਜੀ। ਠੀਕ ਹੈ। ਸਮਝ ਗਿਆ ਵੀ ਤੁਹਾਨੂੰ ਸ਼ੌਂਕ ਪੈਦਾ ਹੋਇਆ। ਹੂੰ।
ਉਸ ਦੇ ਬਾਅਦ 'ਚ ਫਿਰ ਮੈਂ ਹੌਲੀ ਹੌਲੀ ਡੈਰੀ ਤੇ ਦੁੱਧ ਪਾਉਣ ਜਾਣ ਲੱਗ ਗਿਆ, ਤੇ ਉਹ ਹੌਲੀ ਹੌਲੀ ਵਾਧਾ ਵਾਧਾ ਜਨੂਨ।
ਠੀਕ ਹੈ। ਹੂੰ।
ਬਸ ਫਰਕ ਇੰਨਾ ਕੁ ਪਿਆ ਵੀ ਮੱਝਾਂ ਤੋਂ ਆਪਾਂ ਡਿਫਿਕਲਟ ਕਰਤਾ ਕੰਮ, ਮੱਝਾਂ ਤੋਂ ਗਾਵਾਂ 'ਚ ਕਨਵਰਟ ਕਰਤਾ।
ਠੀਕ ਹੈ।
ਜਦੋਂ ਮੈਂ ਫਿਰ ਸਾਰਾ ਪਲਾਨ ਕੀਤਾ ਵੀ ਮੱਝ ਉਨੀ ਆਪਾਂ ਨੂੰ ਆਮਦਨੀ ਨਹੀਂ ਸੀ ਦੇ ਰਹੀ।
ਅੱਛਾ, ਠੀਕ ਹੈ। ਹੂੰ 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 ਹੂੰ
ਇੱਕ ਤਾਂ ਗਾਂ ਵੱਧਦੀ ਬਹੁਤ ਜਲਦੀ ਹੈ, ਜੇ ਆਪਾਂ ਫਾਰਮ ਕਰਨਾ ਨਾ, ਗਾਂ ਦਾ ਫਾਰਮ ਮੱਝ ਨਾਲੋਂ ਪਹਿਲਾਂ ਸਕਸੈਸਫੁਲ ਹੁੰਦਾ।
ਠੀਕ ਹੈ। ਹੂੰ ਹੂੰ ਮੈਂ ਗੁਰਭੇਜ ਸਿੰਘ, ਚਲੋ ਠੀਕ ਆ, ਆਪਾਂ ਇਹਦੀ ਗੱਲ ਕਰਦੇ ਹਾਂ।
ਹਾਂ ਜੀ।
ਜਿਹੜੇ ਟਾਈਮ ਦੇ ਵਿੱਚ ਤੁਸੀਂ ਫਾਰਮ ਨੂੰ ਸ਼ੁਰੂ ਕਰਿਆ ਹੈ, ਤੁਸੀਂ ਕਿਹੜੇ ਸਾਲ 'ਚ ਕਰਿਆ ਹੈ?
ਆਪਾਂ ਪਹਿਲੀ ਗਾਂ ਲੈ ਕੇ ਆਏ ਸੀ 2014 ਚ।
14 ਚ, ਠੀਕ ਹੈ।
ਹਾਂ, ਮਾਡਰਨ।
ਯਾਨੀ ਕਿ ਥੋੜਾ ਮਾਡਰਨ ਜ਼ਮਾਨਾ ਆ ਗਿਆ ਵੀ ਲੋਕਾਂ ਦਾ ਬਾਹਰ ਜਾਣ ਦਾ ਰੁਝਾਨ ਵੱਧ ਗਿਆ।
ਉਦੋਂ ਜਿਹੜੇ ਟਾਈਮ 'ਚ ਮੈਂ ਇਹ ਕੰਮ 'ਚ ਸੀ, ਉਸ ਟਾਈਮ 'ਚ ਤਾਂ ਆਪਣੇ ਪਿੰਡ 'ਚ ਤਾਂ ਕੋਈ ਟਾਵਾਂ ਟੱਲਾ ਜਵਾਕ ਗਿਆ ਸੀ ਬਾਹਰ ਦਾ, ਤੇ ਉਸ ਦੇ ਬਾਅਦ 'ਚ 14 ਦੇ ਬਾਅਦ 'ਚ ਤਾਂ ਮੰਨ ਕੇ ਚਲੋ ਪੂਰਾ ਪੀਕ ਲੈਵਲ ਚੱਲ ਕੇ ਮੈਨੂੰ ਲੱਗਦਾ ਹੁਣ ਡਾਊਨ ਹੋਣ ਲੱਗ ਗਿਆ ਬਾਹਰ ਵਾਲਾ।
ਹੂੰ। ਠੀਕ, ਹਾਂ ਹਾਂ, ਸਹੀ ਗੱਲ ਹੈ। ਆਮ ਹੀ ਲੋਕ, ਸਹੀ ਗੱਲ ਹੈ।
ਤੇ
ਤੇ ਤੁਹਾਨੂੰ ਫਿਰ ਮੰਨ ਕੇ ਚੱਲ ਵੀ ਇੱਧਰ ਰੁਚੀ ਫਿਰ ਕਿੰਨੇ ਜ਼ਿਆਦਾ ਵੀ ਪ੍ਰੈਸ ਕੀਤਾ ਕਿਸੇ ਬੰਦੇ ਨੂੰ ਵੀ ਜੇ ਆਪਾਂ ਵੀ ਯਾਰ ਤੂੰ ਆਹ ਚੀਜ਼ ਕਰ, ਜਾਂ ਵੀ ਹੁੰਦਾ ਹੀ ਉਸ ਟਾਈਮ ਤੇ ਤੁਹਾਡਾ ਮਾਡਰਨ ਜਿਹਾ ਜ਼ਮਾਨਾ, ਆਪਾਂ ਕਹਿੰਦੇ ਆਪਾਂ ਯਾਰ ਮੱਝਾਂ ਤੋਂ ਕੀ ਲੈਣਾ ਜਾਂ ਆਪਾਂ ਵਾਹੀ ਤੋਂ ਹੁੰਦਾ ਹੀ ਹੈ, ਚੱਲ ਤੁਹਾਡੇ ਸ਼ੌਂਕ ਹੁੰਦੇ ਆ ਬੰਦੇ ਦੇ।
ਇਹ ਇਹ ਹਾਂ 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 ਇਹ ਐ ਸੀ ਸਿਸਟਮ ਵਿਰਕ ਸਾਹਿਬ, ਜਦੋਂ ਨਾ ਮੰਨ ਕੇ ਚਲੋ ਮੈਂ PDFA ਦਾ ਮੇਲਾ ਵੇਖਿਆ, ਉੱਥੇ ਉਹਨਾਂ ਨੇ ਆਪਾਂ ਨੂੰ ਡੇਅਰੀ ਵਿਭਾਗ ਵਾਲਿਆਂ ਨੇ ਦਿਖਾਇਆ, ਉਦੋਂ ਪਤਾ ਲੱਗਿਆ ਵੀ ਯਾਰ ਆਪਾਂ ਜਿਵੇਂ ਹੁਣ ਆਪਾਂ ਨੂੰ ਪਤਾ ਵੀ ਮਾਘੀ ਦਾ ਮੇਲਾ ਸਾਲ ਬਾਅਦ ਮੁਕਤਸਰ ਲੱਗਦਾ ਹੈ।
ਹੂੰ। ਠੀਕ ਹੈ। ਹਾਂਜੀ।
ਉਦੋਂ ਪਤਾ ਲੱਗਣ ਲੱਗ ਗਿਆ ਵੀ ਯਾਰ ਆਪਣੇ ਫਰਵਰੀ ਦੇ ਵਿੱਚ ਆਏ ਸਾਲ PDF ਇੱਕ ਸੰਸਥਾ ਹੈ, ਬਹੁਤ ਸਿਰੇ ਦੀ ਸੰਸਥਾ ਹੈ, ਉਹਦੇ ਬਾਰੇ ਆਪਾਂ ਬਾਅਦ ਚ ਗੱਲ ਕਰਦੇ ਹਾਂ।
ਠੀਕ ਹੈ, ਸਮਝ ਗਏ।
ਉਹ ਸੰਸਥਾ ਵੀ ਮੇਲਾ ਕਰਵਾਉਂਦੀ ਹੈ, ਉਹ ਕਰਵਾਉਂਦੀ ਹੈ ਸਪੈਸ਼ਲ ਦੁਧਾਰੂ ਪਸ਼ੂਆਂ ਦਾ, ਗਾਵਾਂ ਤੇ ਮੱਝਾਂ ਦਾ, ਹੋਰ ਕਿਸੇ ਜਾਨਵਰ ਦਾ ਨਹੀਂ।
ਠੀਕ ਹੈ। ਠੀਕ ਹੈ। ਅੱਛਾ ਜੀ। ਠੀਕ ਹੈ।
ਤੇ ਜਦੋਂ ਮੈਂ ਉਹ ਮੇਲਾ ਦੇਖ ਕੇ ਉਦੋਂ ਬਾਅਦ ਚ ਲਗਾਤਾਰ ਦੋ ਤਿੰਨ ਮੇਲੇ ਹੋਰ ਦੇਖੇ, ਉਹ ਤੁਹਾਨੂੰ ਪਤਾ ਹੈ ਪੋਜ਼ਿਟਿਵ ਹੀ ਮਿਲੀ ਗਈ, ਅੱਗੇ ਦੇ ਅੱਗੇ, ਅੱਗੇ ਦੇ ਅੱਗੇ, ਬਸ ਜਨੂਨ ਪੈਦਾ ਹੋਈ ਗਿਆ।
ਹੂੰ। ਠੀਕ ਹੈ, ਸਮਝ ਗਿਆ। ਠੀਕ ਹੈ। ਫਿਰ ਤੁਸੀਂ ਕਿੰਨੀਆਂ ਕੁ ਗਾਵਾਂ ਤੋਂ ਇੱਕ ਫਾਰਮ ਸ਼ੁਰੂ ਕੀਤਾ?
ਇਹ ਨਾ ਜਦੋਂ ਤੁਹਾਨੂੰ ਮੈਂ ਦੱਸਾਂ ਵੀ ਜਦੋਂ ਸਟਾਰਟਿੰਗ ਕੀਤੀ ਆਪਾਂ, ਆਪਣੇ ਮਾਮਾ ਜੀ ਹੈ ਜੋਧਪੁਰ ਰੋਮਾਣਾ ਪਿੰਡ ਆ ਉਹਨਾਂ ਦਾ, ਉਹ ਗਾਵਾਂ ਰੱਖਦੇ ਹੁੰਦੇ ਸੀ।
ਠੀਕ ਹੈ। ਠੀਕ ਹੈ।
ਉਹਨਾਂ ਤੋਂ ਮੈਂ ਇੱਕ ਸਿੰਗਾਂ ਵਾਲੀ ਗਾਂ ਲੈ ਆਇਆ।
ਠੀਕ ਹੈ।
ਉਦੋਂ ਮਾਮਾ ਜੀ ਨੂੰ ਰੇਟ ਲੱਗੇ ਉਹਨਾਂ ਟਾਈਮਾਂ 'ਚ 16 16,500।
ਅੱਛਾ ਜੀ।
ਮੈਂ ਕਿਹਾ ਗਾਂ ਤਾਂ ਮੈਂ ਲੈਣੀ ਆ। ਉਹਨਾਂ ਨੇ ਚਲੋ ਮੇਰੇ ਕੋਲ ਗਾਂ ਭੇਜਤੀ। ਕਿਹੜੇ ਆਪਾਂ ਉਹਨਾਂ ਨੂੰ ਪੈਸੇ ਦੇਣੇ ਸੀ ਤੇ ਕਿਹੜੇ ਆਪਾਂ ਉਹਨਾਂ ਤੋਂ ਮੰਗਣੇ ਸੀ, ਹਨਾ।
ਠੀਕ ਹੈ। ਆ ਵੀ ਰਿਸ਼ਤੇਦਾਰੀ ਕਹਿਣ ਦਾ। ਹੂੰ।
ਉਹਦੇ ਨਾਲ ਆਪਾਂ ਅੱਗੇ ਸੀਮਨ ਭਰਵਾਏ।
ਠੀਕ ਹੈ।
ਉਦੋਂ ਇੰਨਾ ਕੁ ਪਤਾ ਲੱਗ ਗਿਆ ਵੀ ਇੱਕ ਨਾਰਮਲ ਸੀਮਨ ਹੁੰਦਾ, ਇੱਕ ਪੋਟੈਂਟ ਸੀਮਨ ਹੁੰਦਾ। ਆਪਾਂ ਨੂੰ ਕਿਸੇ ਕੰਪਨੀ ਦਾ ਪਤਾ ਨਹੀਂ ਸੀ ਸੀਮਨ ਦਾ।
ਠੀਕ ਹੈ, ਸਮਝ ਗਏ।
ਉਹਦੇ ਜਦੋਂ ਮੈਂ ਸੀਮਨ ਭਰਵਾਏ ਨਾ, ਉਹ ਆਪਦਾ ਸੀ ਸਿੰਗਾਂ ਵਾਲੀ ਲਾਲ ਡੱਬੀ ਜੀ, ਉਹ ਇੱਕ ਹੀ ਗਾਂ, ਉਹਨੇ ਕਾਲੀ ਡੱਬੀ ਵੱਛੀ ਦੇਤੀ।
ਅੱਛਾ, ਇੱਕ ਗਾਂ ਸੀ। ਠੀਕ ਹੈ। ਅੱਗੇ, ਠੀਕ ਹੈ।
ਉਦੋਂ ਅੱਗੇ ਉਹ ਸਾਲ 'ਚ ਹੀ ਉਹ ਗੱਭਣ ਹੋ ਗਈ।
ਠੀਕ ਹੈ।
ਉਦੋਂ ਬਾਅਦ ਚ ਉਹਨੇ ਵੀ ਵੱਛੀ ਦੇਤੀ।
ਅੱਛਾ।
5 ਕੁ ਸਾਲਾਂ 'ਚ ਮੇਰੇ ਕੋਲ ਪੰਜ ਹੀ ਨਗ ਹੋ ਗਏ, ਕਹਿਣ ਦਾ ਮਤਲਬ।
ਅੱਛਾ, ਵੀ ਯਾਨੀ ਕਿ ਜਿਹੜੇ ਪੰਜੇ ਨਗ ਸੀ ਵੀ ਪੂਰੇ ਜਾਂ 90% ਜਾਂ 95 ਜਾਂ 100% ਹੀ ਸੀ ਉਹ?
ਹਾਂ, ਨਹੀਂ ਨਹੀਂ, 60-70% ਹੀ ਸੀ।
ਹੂੰ।
ਉਹ ਗਾਵਾਂ 17-18 ਲੀਟਰ ਤੇ ਰੁਕ ਜਾਂਦੀਆਂ ਸੀ।
ਅੱਛਾ, ਵੀ ਠੀਕ ਹੈ। ਅੱਛਾ।
ਚਵਾਈ ਵੇਲੇ ਲੱਤਾਂ ਵੀ ਮਾਰਦੀਆਂ ਸੀ, ਕਿਉਂਕਿ ਬਲੱਡ ਲਾਈਨ ਹੀ ਲੱਤਾਂ ਵਾਲੀ ਸੀ।
ਠੀਕ ਹੈ, ਸਮਝ ਗਿਆ। ਹੂੰ।
ਤੇ ਉਸ ਦੇ ਬਾਅਦ ਚ ਫਿਰ ਮੈਂ ਉਹ ਗਾਵਾਂ ਬਦਲ ਕੇ ਹੋਰ ਗਾਵਾਂ ਲੈਣ ਲੱਗ ਗਿਆ।
ਹੂੰ।
ਫਿਰ ਜਦੋਂ ਆਪਾਂ PDFA ਮੇਲੇ ਤੇ ਜਾਂਦੇ ਰਹੇ, ਉੱਥੇ ਆਪਾਂ ਨੂੰ ਸੀਮਨ ਬਾਰੇ ਪਤਾ ਲੱਗ ਗਿਆ।
ਠੀਕ ਹੈ।
ਫਿਰ ਆਪਾਂ ਸੀਮਨ ਸਿਲੈਕਸ਼ਨ ਕਰਨ ਲੱਗ ਗਏ ਵੀ ਕਿਹੜਾ ਸੀਮਨ ਭਰਾਉਣਾ ਹੈ, ਕਿਵੇਂ ਭਰਵਾਉਣਾ ਹੈ।
ਅੱਛਾ ਜੀ। ਠੀਕ ਹੈ। ਨਹੀਂ, ਮੈਂ ਤੁਹਾਡੀ ਇੱਥੇ ਗੱਲ ਰੋਕਦਾ, ਆਪਾਂ ਸੀਮਨ ਬਾਰੇ ਵੀ ਗੱਲ ਕਰਾਂਗੇ।
ਹਾਂਜੀ ਹਾਂਜੀ।
ਵੀ ਤੁਸੀਂ ਜਦੋਂ ਇਹ ਫਾਰਮ ਗਾਵਾਂ ਉਦੋਂ ਬਾਅਦ ਹੋਰ ਦੁੱਧ ਵਾਲੀਆਂ ਬਾਹਰੋਂ ਲਿਆਂਦੇ ਤੇ ਇਹਨਾਂ ਦੇ ਵਿੱਚੋਂ ਹੀ ਪੈਦਾ ਕੀਤੀਆਂ ਮਕਾ ਗੱਲ?
ਨਹੀਂ ਵਿਰਕ ਸਾਹਿਬ, ਪਤਾ ਕੀ ਸੀ, ਇਹ ਆਪਣੇ ਕੋਲ ਜਗ੍ਹਾ ਦੀ ਬਹੁਤ ਕਟੌਤੀ ਸੀ।
ਹੂੰ। ਠੀਕ ਹੈ।
ਇਹ ਜਗ੍ਹਾ ਜਿਹੜੀ 'ਚ ਆਪਾਂ ਹੁਣ ਬੈਠੇ ਆ, ਇਹ ਹੌਲੀ ਹੌਲੀ ਪਹਿਲਾਂ 4 ਮਰਲੇ ਲਏ ਸ਼ੇਰ ਸਿੰਘ ਤੋਂ, ਫਿਰ 2 ਮਰਲੇ ਹੋਰ ਮਿਲ ਗਏ।
ਹੂੰ ਹੂੰ। ਹੂੰ ਹੂੰ।
ਉਸ ਤੋਂ ਬਾਅਦ 'ਚ ਹੁਣ ਆਪਾਂ ਜਿੱਥੇ ਬੈਠੇ 2.5 ਕਨਾਲਾ ਜਗ੍ਹਾ ਹੈ।
ਠੀਕ ਹੈ।
ਇਹ ਆਪਾਂ ਸੰਦੀਪ ਸਿੰਘ ਆਪਣਾ ਮੁੰਡਾ ਪੰਜਾਬ ਪੁਲਿਸ 'ਚ, ਉਹਨਾਂ ਤੋਂ ਲਈ ਹੈ।
ਠੀਕ ਹੈ। ਆਹੋ, ਠੀਕ ਹੈ।
ਹਾਂ, ਉਹ ਉਹਨਾਂ ਨੇ ਕੋਠੀ ਪਾਲੀ ਖੇਤ 'ਚ।
ਠੀਕ ਹੈ।
ਤੇ ਉਸ ਤੋਂ ਬਾਅਦ 'ਚ ਜਦੋਂ ਆਪਣੇ ਕੋਲ ਜਗ੍ਹਾ ਨਾ ਹੋ ਗਿਆ ਨਾ, ਫਿਰ ਆਪਾਂ ਨੂੰ ਇਹ ਹੋ ਗਿਆ ਵੀ ਹੁਣ ਆਪਾਂ ਜਲਦੀ ਮਾਰ ਨਹੀਂ ਖਾਂਦੇ।
ਠੀਕ ਹੈ।
ਫਿਰ ਆਪਾਂ ਉਹਨਾਂ ਗਾਵਾਂ ਨੂੰ ਉਹਨਾਂ ਨੂੰ ਵੇਚਤਾ, ਉਹ ਬਰੀਡ ਹੀ ਕੱਢਤੀ ਵਿੱਚੋਂ,
ਅੱਛਾ, ਉਹ ਪਹਿਲਾਂ ਵਾਲੀਆਂ ਜਿਹੜੀਆਂ, ਠੀਕ ਹੈ, ਜਿਹੜੀਆਂ 16-17 ਲੀਟਰ ਵਾਲੀਆਂ ਸੀ।
ਉਹਨਾਂ ਬਰੀਡ ਹੀ ਕੱਢਤੀ। ਉਹਨਾਂ ਨੂੰ ਵੇਚ ਕੇ ਵਿੱਚ ਕੁਝ ਪੈਸੇ ਹੋਰ ਪਾ ਕੇ ਆਪਾਂ 5-7 ਗਾਵਾਂ ਹੋਰ ਪਾਤੀਆਂ।
ਹੂੰ।
ਅੱਜ ਕੱਲ ਬਹੁਤੇ ਫਾਰਮਰ ਕਹਿੰਦੇ ਆ ਵੀ ਅਸੀਂ ਇੱਕ ਗਾਂ ਤੋਂ 200 ਗਾਂ ਬਣਾਤੀ।
ਠੀਕ ਹੈ। ਹੂੰ। ਹਾਂ, ਕਹਿੰਦੇ ਨੇ ਆਮ।
ਬਹੁਤ ਵੱਡਾ ਪ੍ਰੋਜੈਕਟ ਹੈ, ਕਹਿਣਾ ਸੌਖਾ ਹੈ ਤੇ ਬਹੁਤ ਵੱਡਾ ਕੰਮ ਹੈ ਇਹ, ਇੱਕ ਗਾਂ ਤੋਂ 200 ਗਾਂ ਬਣਾਉਣੀ ਜਲਦੀ ਨਹੀਂ ਬਣਦੀ।
ਸਹੀ ਗੱਲ ਹੈ। ਹੂੰ। ਸਹੀ ਗੱਲ ਹੈ। ਨਹੀਂ ਬਣਦੀ।
ਤੇ ਆਪਾਂ ਉਦੋਂ 5-7 ਗਾਵਾਂ ਲਈਆਂ, ਉਹਨਾਂ ਵਿੱਚੋਂ ਆਪਾਂ ਫਿਰ ਬਰੀਡ ਦਾ ਸੁਧਾਰ ਕਰਿਆ।
ਠੀਕ ਹੈ। ਫਿਰ ਤੁਸੀਂ ਜ਼ਿਆਦਾ ਵੀ ਸੀਮਨ ਕਿਸ ਨੂੰ ਯੂਜ਼ ਕਰਦੇ, ਵੀ ਕਿੱਥੋਂ ਮੰਗਵਾਉਂਦੇ ਵੀ ਕਿੱਥੋਂ ਲਿਆਉਂਦੇ, ਕਹਿਣ ਦਾ ਮਤਲਬ?
ਸੀਮਨ ਆਇਆ ਵਿਰਕ ਸਾਹਿਬ, ਆਪਣਾ ਜਿਹੜਾ ਏਰੀਆ ਨਾ, ਇਹ ਜਿਹੜੇ ਤਾਂ ਵੱਡੇ ਫਾਰਮਰ ਹੈ, ਉਹ ਤਾਂ ਬਹੁਤ ਹੀ ਵੱਡੇ ਆ।
ਠੀਕ ਹੈ।
ਜਿਨ੍ਹਾਂ ਨੂੰ ਨਹੀਂ ਪਤਾ, ਉਹਨਾਂ ਨੂੰ ਜਮੇ ਨਹੀਂ ਪਤਾ।
ਸਹੀ ਗੱਲ ਹੈ।
ਇੱਥੇ ਨਾਰਮਲ ਡਾਕਟਰ ਆਉਂਦੇ ਸੀ, ਡੱਬਾ ਬੱਚਾ ਆ ਗਿਆ, ਆਪਾਂ ਕਹਤਾ ਵੀ ਡੱਬਾ ਆ ਗਿਆ, ਅਮਰੀਕਨ ਆ ਗਈ, ਬਹੁਤ ਸੋਹਣੀ ਆ ਗਈ।
ਵੀ ਉਹਦੇ ਆਪਾਂ ਨੂੰ ਨੈਣ ਨਕਸ਼ਾਂ ਬਾਰੇ ਕੋਈ ਭੇਦ ਨਹੀਂ ਸੀ।
ਆਪਾਂ ਨੂੰ ਇਹ ਬਹੁਤ ਕੁਝ ਚੈੱਕ ਕਰਨਾ ਪੈਂਦਾ ਹੈ। ਇਹਦੀ ਪ੍ਰੋਜਨੀ ਟੈਸਟਡ ਵੀ ਇਹ ਸਾਹਣ ਦੇ ਜਿਹੜਾ ਆਪਾਂ ਟੀਕਾ ਭਰਾਉਣ ਲੱਗਿਆ, ਇਹਦੀਆਂ ਪਹਿਲਾਂ ਵੱਛੀਆਂ ਨੇ ਕਿੰਨਾ ਕਿੰਨਾ ਦੁੱਧ ਦੇਤਾ।
ਠੀਕ ਹੈ।
ਫਿਰ ਇਹਨਾਂ ਦੀ ਪਿੱਛੇ ਜਾਣਾ ਪੈਂਦਾ।
ਪਿੱਛੇ ਜਾਣਾ ਪਊ। ਠੀਕ ਹੈ।
ਫਿਰ ਇਹਨਾਂ ਦੀ ਇਨਬਰੀਡਿੰਗ ਚੈੱਕ ਕਰਨੀ ਪੈਂਦੀ ਹੈ ਵੀ ਜਿਹੜੀ ਗਾਂ ਦੇ ਆਪਾਂ ਭਰਾ ਰਹੇ ਆ, ਉਹ ਬੁੱਲ ਕਿਤੇ ਇਸੇ ਗਾਂ ਦਾ ਪਿਓ ਤਾਂ ਨਹੀਂ ਜਾਂ ਦਾਦਾ ਤਾਂ ਨਹੀਂ।
ਅੱਛਾ, ਵੀ ਉਹ ਵੀ ਆਪਾਂ ਯੂਜ਼ ਨਹੀਂ ਕਰ ਸਕਦੇ ਜਿਹੜੀ ਮੰਨ ਕੇ ਜੇ ਇਹਨਾਂ ਦਾ ਬੁੱਲ ਹੈ।
ਇਹ ਜਿਵੇਂ ਆਪਣਾ ਹਿਊਮਨ ਦਾ ਚੱਲਦਾ ਨਾ, ਆਪਣੀ ਵੀ ਆਪਾਂ ਆਪਦੇ ਰਿਸ਼ਤੇ 'ਚ ਜਾਂ ਮਾਂ ਭੈਣ ਦਾ ਫੈਕਟਰ ਰੱਖਦੇ ਆ, ਉਵੇਂ ਹੀ ਆਪਾਂ ਇਹਨੂੰ ਇਹਨਾਂ ਦਾ ਰੱਖਣਾ ਪੈਂਦਾ।
ਠੀਕ ਹੈ। ਮੈਂ ਸਮਝ ਗਿਆ, ਸਮਝ ਗਿਆ। ਠੀਕ ਹੈ। ਹੂੰ ਹੂੰ
ਜੇ ਆਪਾਂ ਇਹਨਾਂ ਦੀ ਇਨਬਰੀਡਿੰਗ ਕਰਦੇ ਆ ਤਾਂ ਉਹ 'ਚ ਆਪਾਂ ਨੂੰ ਬਹੁਤ ਵੱਡਾ ਲਾਸ ਪੈਂਦਾ।
ਹਾਂ,
ਉਹ ਬੱਚੇ ਆਉਣਗੇ, ਉਹਨਾਂ ਨੂੰ ਬਿਮਾਰੀਆਂ ਵੀ ਲੱਗਣਗੀਆਂ। ਜੇ 30 ਕਿਲੋ ਵਾਲੀ ਗਾਂ ਦੇ ਆਪਾਂ ਉਸੇ ਬੁੱਲ ਦਾ ਟੀਕਾ ਰੱਖਤਾ, ਉਹ ਵੱਛੀ 15-16 ਕਿਲੋ ਦੁੱਧ ਹੀ ਦਊਗੀ, ਬਿਮਾਰੀ ਵੱਖਰੀ ਹੋ ਦਊਗੀ।
ਹਾਂ, ਠੀਕ ਹੈ, ਸਮਝ ਗਏ।
ਉਦੋਂ ਬਾਅਦ ਫਿਰ ਆਪਾਂ PDF ਮੇਲੇ ਗਏ, ਉਹ ਪਹਿਲੀ ਵਾਰ।
ਅੱਛਾ, ਪਹਿਲੀ ਵਾਰ। ਠੀਕ ਹੈ,
ਉੱਥੋਂ ਆਪਾਂ ਇੱਕ ABS ਸੰਸਥਾ ਹੈ, ਉਹਨਾਂ ਦਾ ਨੰਬਰ, ਕੰਟੈਕਟ ਨੰਬਰ ਲੈ ਕੇ ਆਏ ਉਹਨਾਂ ਨੂੰ ਸ਼ੌਂਕ ਤੌਰ।
ਠੀਕ ਹੈ। ਵੈਸੇ ਪਹਿਲੀ ਵਾਰ ਤੁਸੀਂ ਸ਼ੌਂਕ ਤੌਰ ਤੇ ਗਏ ਤੇ ਉਹਨਾਂ ਦੀ ਕੋਈ ਮੈਂਬਰਸ਼ਿਪ ਬਣੇ ਜਾਂ ਵੀ?
ਪਹਿਲੀ ਵਾਰ ਤਾਂ ਆਪਾਂ ਨੂੰ ਉਹ ਲੈ ਕੇ ਡੇਅਰੀ ਮੈਂਬਰਸ਼ਿਪ ਵੀ ਦੱਸਦਾ, ਡੇਅਰੀ ਵਿਭਾਗ ਵਾਲੇ ਲੈ ਕੇ ਗਏ ਆਪਾਂ ਨੂੰ।
ਠੀਕ ਹੈ। ਅੱਛਾ, ਆਪਣੇ ਜਿਹੜਾ ਤੁਸੀਂ ਆ ਕੀ ਨਾਂ ਲਿਆ ਹੈ?
ਹਾਂ, ਸਰਦੂਲਗੜ੍ਹ ਵਾਲੇ।
ਠੀਕ ਹੈ, ਸੁਣ, ਠੀਕ ਹੈ।
ਫਿਰ ਦੋ ਤਿੰਨ ਮੇਲੇ ਵੇਸਟ ਕੀਤੇ, ਬਾਅਦ ਚ ਫਿਰ ਗਾਵਾਂ ਬਦਲੀਆਂ, ਚੰਗੀਆਂ ਗਾਵਾਂ ਵਾਲੇ ਆਪਾਂ ਸੀਮਨ ਲੈਣੇ ਸੀ।
ਹੂੰ। ਠੀਕ ਹੈ।
ਫਿਰ ਉਹ ABS ਵਾਲਿਆਂ ਦਾ ਪਤਾ ਕਰਿਆ ਵੀ ਆਪਣੇ ਸਰਦੂਲਗੜ੍ਹ ਚ ਕਦੋਂ ਆਉਂਦੇ ਆ।
ਠੀਕ ਹੈ।
ਜਦੋਂ ਉਹ ਆਏ, ਫਿਰ ਆਪਦੇ ਟੀਕੇ ਡਾਕਟਰ ਦੇ ਕੰਟੇਨਰ ਚ ਪਵਾ ਕੇ ਲਿਆਂਦੇ
ਉਥੋਂ?
ਸਰਦੂਲਗੜ੍ਹ, ਆਪਣੇ ਇੱਥੇ ਸਰਸਾ ਸਰਦੂਲਗੜ੍ਹ ਸਾਰੀ ਉਹਨਾਂ ਦੀ ਟਰਾਂਸਪੋਰਟ ਹੈ।
ਠੀਕ ਹੈ। ਅੱਛਾ, ਵੀ ਇਹਨਾਂ ਨੂੰ ਆਪਾਂ ਜਿਹੜੇ ਤੁਸੀਂ ਮੰਗਵਾ ਲਏ, ਉਹਦੇ 'ਚ ਕੀ ਕਹਿੰਦੇ ਸੀ ਤੁਸੀਂ?
ਤੇ ਕੰਟੇਨਰ।
ਕੰਟੇਨਰ, ਉਹਨਾਂ ਦੀ ਕਿੰਨੀ ਕੁ ਏਜ ਤੱਕ ਆਪਾਂ ਉਹਨਾਂ ਦੇ ਵਿੱਚ ਰੱਖ ਸਕਦੇ ਹਾਂ, ਵੀ ਕਿੰਨਾ ਚਿਰ?
ਉਹਨਾਂ 'ਚ ਤਾਂ ਵਿਰਕ ਸਾਹਿਬ ਐਂ ਹੈ ਵੀ ਮੰਨ ਕੇ ਚੱਲੋ ਗੈਸ ਫੁੱਲ ਚਾਹੀਦੀ ਹੈ।
ਠੀਕ ਹੈ।
ਜਦੋਂ ਉਹ 'ਚ ਗੈਸ ਖਤਮ ਹੋ ਗਈ, ਨਾਲ ਦੀ ਨਾਲ ਸੀਮਨ ਡੈਡ ਹੈ। ਜਿੰਨਾ ਚਿਰ ਗੈਸ ਹੈ, ਅਨਲਿਮਟਿਡ ਟਾਈਮ ਉਹਨਾਂ ਦਾ।
ਠੀਕ ਹੈ। ਉਹ ਆਪਾਂ ਨੂੰ ਪਤਾ ਤਾਂ ਲੱਗਦਾ ਨਹੀਂ ਹੋਊਗਾ ਨਾ ਵੀ ਇਹਦੀ ਗੈਸ ਘਟਦੀ ਵੱਧਦੀ।
ਹਾਂਜੀ ਹਾਂਜੀ, ਉਹ ਜਦੋਂ ਆਪਾਂ ਗੈਸ ਉਹ 'ਚ ਕੁੱਪੀ ਹੁੰਦੀ ਹੈ, ਉਹ ਡੁੱਬੀ ਹੋਣੀ ਚਾਹੀਦੀ ਹੈ ਗੈਸ, ਲਿਕੁਇਡ ਗੈਸ ਹੁੰਦੀ ਹੈ।
ਠੀਕ ਹੈ। ਹੂੰ ਹੂੰ। ਠੀਕ ਹੈ। ਹਾਂ, ਫਿਰ ਅਨਲਿਮਟਿਡ ਕੋਈ ਚੱਕਰ ਨਹੀਂਗਾ, ਲਾਈਫ ਟਾਈਮ ਫਿਰ ਤਾਂ।
ਨਹੀਂ, ਹਾਂ, ਲਿਕੁਇਡ ਗੈਸ ਹੁੰਦੀ ਆ ਉਹ, ਤੇ ਉਹ ਜ਼ਰੂਰੀ ਹੈ।
ਠੀਕ ਹੈ।
ਫਿਰ ਉਸ ਦੇ ਬਾਅਦ ਚ ਆਪਾਂ ABS ਦੇ ਸੀਮਨ ਭਰਵਾਏ।
ਠੀਕ ਹੈ।
ਫਿਰ ਇਹ ਜਿਹੜੀ PDF ਸੰਸਥਾ ਹੈ, PDF ਸੰਸਥਾ ਦਾ ਆਪਾਂ ਮੈਂਬਰਸ਼ਿਪ ਲੈ ਲਈ।
ਹੂੰ। ਠੀਕ ਹੈ।
ਫਿਰ ਇਹ PD ਸੰਸਥਾ ਨਾ ਸੀਮਨ ਮੰਗਵਾਉਂਦੀ ਹੈ ਬਾਹਰੋਂ, ਇੰਪੋਰਟ ਕਰਵਾਉਂਦੀ ਹੈ ਆਈ ਸਾਲ।
ਅੱਛਾ, ਠੀਕ ਹੈ, ਇੱਥੋਂ ਨਹੀਂ?
ਇੱਥੋਂ ਨਹੀਂ, ਇਹਨਾਂ ਦਾ ਮੇਨ ਦਫ਼ਤਰ ਮੁੱਲਾਂਪੁਰ ਹੈ, ਮੁੱਲਾਂਪੁਰ ਦਾਖਾਂ।
ਠੀਕ ਹੈ। ਮੁੱਲਾਂਪੁਰ ਦਾਖਾਂ। ਠੀਕ ਹੈ।
PDF ਸੰਸਥਾ ਹੈ, ਉਹਨਾਂ ਦਾ ਉੱਥੇ ਦਫ਼ਤਰ ਹੈ। ਉੱਥੋਂ ਫਿਰ ਉਹ ਨਾ ਕੋਈ ਜਿਵੇਂ ਹੁਣ AIਆਂ ਦਾ ਗਾਵਾਂ ਦੇ ਹੁਣ ਟੀਕੇ ਭਰਨ ਦਾ ਪੂਰਾ ਪੀਕ ਲੈਵਲ ਚੱਲੀ ਜਾਂਦਾ ਤੇ ਉਹ ਹੁਣ ਇਹਨੂੰ ਇਹ ਤੋਂ ਪਹਿਲਾਂ ਸੀਮਨ ਵੰਡ ਚੁੱਕੇ ਆ।
ਠੀਕ ਹੈ।
ਫਿਰ ਆਪਾਂ ਉਹਨਾਂ ਦਾ ਸੀਮਨ ਵੀ ਵਰਤਣ ਲੱਗ ਗਏ, ਡੈਨਮਾਰਕ ਦਾ, ABS ਦਾ, ਸਾਰਾ ਸੀਮਨ ਵਰਤਣ ਲੱਗ
ਅੱਛਾ, ਠੀਕ ਹੈ। ਹੁਣ ਤੁਸੀਂ ਫਿਰ ਗੁਰਭੇਜ, ਅੱਜ ਕੱਲ੍ਹ ਵੀ ਸੀਮਨ ਕਿਹੜੇ ਨੂੰ ਜ਼ਿਆਦਾ ਵਰਤ ਰਹੇ ਹੋ?
ਗਏ। ਸੀਮਨ ਤੁਹਾਨੂੰ ਦੱਸਿਆ ਜੀ ਵਿਰਕ ਸਾਹਿਬ, ਆਪਾਂ ABS ਤੇ PDF ਦਾ ਸੀਮਨ ਆਉਂਦਾ ਤੇ ਡੈਨਮਾਰਕ ਦਾ, ਇਹ ਸੀਮਨ ਆਪਾਂ ਵਰਤਦੇ ਹਾਂ ਇਸ ਟਾਈਮ।
ਅੱਛਾ, ਠੀਕ ਹੈ। ਠੀਕ ਹੈ। ਠੀਕ ਹੈ। ਆਪਣੇ ਗਾਵਾਂ ਆ ਗਈਆਂ ਹੈ।
ਹਾਂਜੀ,
ਅੱਛਾ, ਫਿਰ ਤੁਹਾਡੇ ਕੋਲ ਸਾਨੂੰ ਇੱਕ ਵਾਰ ਕੈਮਰੇ ਦੇ ਸਾਹਮਣੇ ਲਿਆਓ ਹਾਂ ਕੋਈ, ਜਿਹੜੇ ਕਿੰਨੇ ਕੁ ਦੁੱਧ ਵਾਲੀਆਂ ਤੁਹਾਡੇ ਕੋਲ ਗਾਵਾਂ ਨੇ?
ਆਪਣੇ ਕੋਲ ਵਿਰਕ ਸਾਹਿਬ ਗਾਵਾਂ ਨਾ ਇਸ ਟਾਈਮ ਆਪਾਂ ਵੀ ਐਵੇਂ ਵੱਡਾ ਉਹ ਨਹੀਂ ਕਰਦੇ, ਜਿਹੜੀ ਤਾਂ ਆਪਣੀ ਕੋਈ ਪਹਿਲਣ ਵੱਛੀ ਆ, ਉਹ ਸਟਾਰਟ ਹੁੰਦੀ ਹੈ 27, 28, 30 ਲੀਟਰ ਤੋਂ।
ਠੀਕ ਹੈ।
ਉਹ ਲਿਆਈ ਤੋਤੀ ਗਾਂ ਖੋਲ ਫੜ ਕੇ ਆਪਣੀ।
ਵੀ ਤੁਹਾਡੇ ਕੋਲ ਕਿੰਨੇ ਕੁ ਦੁੱਧ ਵਾਲੀਆਂ
ਹੁਣ ਆਪਣੇ ਕੋਲ ਇਸ ਟਾਈਮ ਇੱਕ ਗਾਂ 52, 53 ਲੀਟਰ ਤੇ ਚੱਲ ਰਹੀ ਹੈ।
ਠੀਕ ਹੈ।
ਦਿਖਾ ਦਿੰਦੇ ਤੁਹਾਨੂੰ। ਦਿਖਾਓ। 1.5 ਕੁ ਮਹੀਨੇ ਦੀ ਸੂਈ ਹੈ। ਤੇ ਕੋਈ ਕਹਿ ਨਹੀਂ ਸਕਦਾ, ਅਗਲਾ ਕਹਿੰਦਾ ਦੂਜੇ ਸੂਏ, ਤੀਜੇ ਸੂਏ ਗਾਂ, ਪਹਿਲੇ ਸੂਏ ਲੈਣੀ ਹੈ, ਦੂਜੇ ਸੂਏ ਖਤਮ ਹੋ ਰਹੀ ਜਾਂਦੀ ਹੈ।
ਹਾਂਜੀ।
ਇਹ ਸੱਤਵਾਂ ਸੂਆ ਹੈ ਜੀ ਗਾਂ ਦਾ।
ਇਹ ਗਾਂ ਦਾ?
ਆਹ ਗਾਂ ਐ ਨੂੰ ਲੈ ਕੇ ਜੀ ਤੋਰ ਕੇ ਪਰੇ ਨੂੰ ਲੈ ਕੇ। ਇਹਦਾ ਸੱਤਵਾਂ ਸੂਆ ਜੀ ਗਾਂ ਦਾ।
ਠੀਕ ਹੈ। ਇਹ ਤਾਂ ਕੋਈ ਐਡੀ ਨਹੀਂ ਲੱਗ ਰਹੀ ਜੇ ਬੁਢਾਪੇ ਜਾਂ ਕਿਵੇਂ ਵੀ, ਹਨਾ?
ਸਾਰਾ ਸਿਸਟਮ ਖੁਰਾਕ ਦਾ ਹੀ।
ਠੀਕ ਹੈ।
ਤੇ ਹਜੇ ਟਾਈਮ ਮੈਨੂੰ ਲੱਗਦਾ 1.5 ਦਾ ਹੈ।
ਹਾਂ, 1.5, 2 ਦਾ, 2 ਦਾ ਹੀ ਲਾ ਲਓ, ਚਲੋ।
2 ਦਾ ਲਾ ਲਓ ਤੇ ਚਵਾਈ ਇਹਦੀ 6 ਵਜੇ ਹੋਣੀ ਹੈ।
ਠੀਕ ਹੈ।
ਹਾਂਜੀ।
ਸਮਝ ਗਏ ਗੱਲ। ਤੇ ਇਹ ਕਿੰਨੀਆਂ ਕੁ ਗਾਵਾਂ ਤੁਹਾਡੇ ਕੋਲ ਇਹਦੇ ਨਾਲ ਦੀਆਂ ਮੰਨ ਕੇ?
ਇਹਦੇ ਨਾਲ ਦੀਆਂ ਗਾਵਾਂ ਆਪਣੇ ਕੋਲ ਤਿੰਨ ਚਾਰ ਗਾਵਾਂ ਹੈਗੀਆਂ ਜੀ। 35, ਊਂ ਮੰਨ ਕੇ ਚਲੋ ਆਪਣੇ ਕੋਲ ਕੋਈ ਵੀ ਗਾਂ 35 ਪਲੱਸ ਹੀ ਹੈ।
ਠੀਕ ਹੈ, ਵੀ ਚੰਗੀਆਂ ਗਾਵਾਂ ਮੁਕਾ ਗੱਲ, ਹਨਾ?
ਹਾਂ ਜੀ, ਕਮਾਲ ਆ ਤੁਸੀਂ।
ਤੇ ਫਿਰ ਵਹਿੜਾਂ ਵੂਹੜਾਂ ਵੀ ਅੱਗੇ ਤੁਸੀਂ ਆਪ ਹੀ ਤਿਆਰ ਕਰਦੇ ਹੋ?
ਵਹਿੜਾਂ ਆਪਣੀਆਂ ਆਪਦੀਆਂ ਜੀ, ਵਹਿੜਾਂ ਆਪਣੀਆਂ ਆਪਦੀਆਂ।
ਜਿਵੇਂ ਤੁਹਾਡੀਆਂ ਉਹ ਇੱਕ ਦੋ ਵਹਿੜਾਂ ਵੇਖੀਆਂ, ਆ ਦਿਖਾਇਆ ਜੀ ਮਾੜਾ ਜਿਹਾ।
ਦਿਖਾ ਦਿੰਦੇ ਜੀ। ਹੁਣ ਜਿਵੇਂ ਆਪਣੀ ਆਹ ਗਾਂ ਜੀ ਵਿਰਕ ਸਾਹਿਬ, ਉਹ ਵੀ ਆਹ ਗਾਂ ਖੋਲੀ, ਮੈਂ ਖੋਲ ਕੇ ਦਿਖਾ ਦਾਂ ਤੁਹਾਨੂੰ ਜੀ। ਆਉਂਦਾ ਆਉਂਦਾ ਆਪਣਾ। ਇਹ ਨਾ ਆਪਾਂ ਹੁਣ ਚੱਲ ਆਪਾਂ ਬਾਅਦ ਚ ਗੱਲ ਕਰਦੇ ਹਾਂ।
ਠੀਕ ਹੈ।
ਇਹ ਗਾਂ PDFA ਦੇ ਸੀਮਨ ਦੀ ਹੈ।
ਠੀਕ ਹੈ।
ਐ ਮੋੜਨੀ।
ਅੱਛਾ।
ਇਹਨੇ ਕੱਲ੍ਹ ਹੀ ਪਰਸੋਂ ਬੱਚਾ ਦਿੱਤਾ ਹੈ।
ਠੀਕ ਹੈ, ਤਾਜ਼ੀ ਸੂਈ ਕਹਿੰਦਾ।
ਤਾਜ਼ੀ ਸੂਈ ਹੈ।
ਠੀਕ ਹੈ।
ਇਹ ਗਾਂ ਨੇ ਪਹਿਲੇ ਸੂਏ ਦੁੱਧ ਦਿੱਤਾ ਆਪਣੇ ਕੋਲ 35 ਕਿਲੋ, 36 ਕਿਲੋ। ਹੁਣ ਦੂਜਾ ਸੂਆ ਸੂਈ ਹੈ।
ਅੱਛਾ, ਤੁਹਾਡੇ ਕੋਲੋਂ ਦੂਜੇ ਸੂਣਾ ਹੈ?
ਦੂਜਾ ਸੂ ਪਈ ਜੀ ਕੱਲ੍ਹ।
ਅੱਛਾ, ਪਹਿਲਾਂ ਵੀ ਤੁਹਾਡੇ ਕੋਲ ਸੂਈ ਹੈ?
ਪਹਿਲਾਂ ਵੀ ਆਪਣੇ ਘਰ ਦੀ ਵੱਛੀ ਹੈ ਜੀ।
ਠੀਕ ਹੈ।
ਪਹਿਲਾਂ ਸੂ ਪਈ ਕੱਲ੍ਹ।
ਇਹ ਕਿੰਨੇ ਕੁ ਚਿਰ ਚ ਤੁਸੀਂ ਵਹਿੜਾਂ ਨੂੰ ਤਿਆਰ ਕਰ ਦਿੰਦੇ ਜੇ, ਜਿਵੇਂ ਮੰਨ ਕੇ ਚੱਲ ਪੀਕ ਲੈਵਲ ਤੇ ਲਿਆਉਣ ਨੂੰ?
ਇਹ ਜੀ, ਇਹ ਸਿਸਟਮ ਹੁੰਦਾ ਹੈ ਬਿੱਟੂ, ਆਪਾਂ 11 ਕੁ ਮਹੀਨਿਆਂ ਦੀ ਵੱਛੀ ਤਿਆਰ ਕਰ ਲੈਂਦੇ ਆ।
ਠੀਕ ਹੈ।
ਬਾਕੀ ਨਾ weight ਦਾ ਹੁੰਦਾ ਵੀ weight ਕਿੰਨਾ ਚਾਹੀਦਾ।
ਅੱਛਾ, ਠੀਕ ਹੈ।
2.5-3 ਕੁਇੰਟਲ ਦੇ ਨੇੜੇ ਵੱਛੀ ਜਦੋਂ ਹੋ ਗਈ, ਅੰਦਰ ਹੀ ਪਾਉਂਦੇ ਇਹਨੂੰ।
ਠੀਕ ਹੈ।
ਉਹ ਸੀਮਨ ਦੇ ਕਾਮਯਾਬ ਹੈ, ਕੱਲੀ ਉਮਰ ਦੇਖ ਕੇ ਨਹੀਂ ਟੀਕਾ ਭਰਿਆ ਜਾਂਦਾ।
ਹਾਂ, ਇਹਦਾ ਵੀ
ਟੀਕਾ ਤਾਂ weight ਦੇ ਹਿਸਾਬ ਨਾਲ ਭਰਿਆ ਜਾਂਦਾ।
ਸਮਝ ਗਏ ਵੀ ਤਾਕਤ ਇਹਦੇ ਚ ਕਹਿੰਦਾ।
ਹਾਂ, weight ਦੇ ਹਿਸਾਬ ਨਾਲ ਟੀਕਾ ਭਰਿਆ ਜਾਂਦਾ।
ਜਿਵੇਂ ਤੁਹਾਡੇ ਕੋਲ ਆਹ ਵਹਿੜਾਂ ਆਈਆਂ।
ਹਾਂਜੀ।
ਇਹ ਵਹਿੜੇ ਨੇ ਦੋਵੇਂ?
ਹਾਂਜੀ, ਹਾਂਜੀ, ਹਾਂਜੀ। ਠੀਕ ਹੈ। ਇਹ ਉਹ ਜਿਹੜੀ ਹੁਣ ਉਹ ਵਹਿੜ ਹੈ ਜੀ, ਉਹ 11 ਮਹੀਨੇ ਦੀ ਵਹਿੜ ਹੈ।
ਕੋਲੀ।
ਹਾਂ, PDFA ਕੇਨ ਦੀ ਹੈ।
ਠੀਕ ਹੈ।
ਤੇ ਉਹਦੀ AI ਹੋ ਗਈ ਪਰਸੋਂ।
ਅੱਛਾ।
ਹਾਂਜੀ।
11 ਮਹੀਨੇ ਤੋਂ?
11 ਮਹੀਨੇ ਦੀ। ਆਹ ਵੱਛੀ ਖੜੀ, ਇਹ 21 ਮਹੀਨੇ ਦੀ ਹੈ, ਇਹਦੇ 40 ਦਿਨ ਰਹਿ ਗਏ ਸੂਣ ਚ।
ਠੀਕ ਹੈ।
ਐ ਆਈ ਸਿਸਟਮ।
ਇਹ ਸਾਂਭ ਸੰਭਾਲ ਤੁਹਾਨੂੰ ਕਿੰਨੀ ਕੁ ਔਖੀ ਲੱਗਦੀ? ਜਿਵੇਂ ਹੁਣ ਮੰਨ ਕੇ ਚਲੋ ਆਪਾਂ ਕਈ ਬੰਦਿਆਂ ਨੇ ਫਾਰਮ ਫੇਲ ਵੀ ਹੋਏ ਨੇ, ਹਨਾ, ਤੇ ਕਈਆਂ ਨੇ ਸ਼ੁਰੂ ਵੀ ਕਰੇ ਨੇ, ਕਈਆਂ ਚੱਲੀ ਵੀ ਜਾਂਦੇ ਆ ਪੁਰਾਣੇ ਮੰਨ ਲਓ।
ਬੈਠ ਕੇ ਨਾ ਕਰੀਏ ਗੱਲ ਇਹ?
ਚਲੋ ਬੈਠ ਕੇ ਕਰਦੇ।
ਬੈਠ ਕੇ ਕਰਦੇ ਹਾਂ।
ਵੀ ਸਾਨੂੰ ਇਹਦੇ ਬਾਰੇ ਥੋੜਾ ਚਾਨਣਾ ਪਾਓ।
ਤੁਹਾਨੂੰ ਮੈਂ ਜਿਹੜੀ ਤੁਸੀਂ ਗੱਲ ਪੁੱਛੀ ਰਹੀ ਫਾਰਮ ਫੇਲ ਹੋਣ ਦੀ।
ਹਾਂ, ਤੇ ਵੀ ਚੱਲਦੇ ਵੀ ਪਏ ਨੇ, ਆਪਾਂ ਗੱਲ ਕਰੀ ਤੁਹਾਨੂੰ।
ਜੀ ਵੀ ਚੱਲਦੇ ਵੀ ਪਏ ਨੇ।
ਬਹੁਤ ਪੁਰਾਣੇ ਫਾਰਮ ਚੱਲੀ ਵੀ ਜਾਂਦੇ ਨੇ।
ਇਹ ਸਿਸਟਮ ਪਤਾ ਕੀ ਹੈ, ਇਹ ਕਾਰੋਬਾਰ ਇਹੋ ਜਿਹਾ ਹੈ, ਇਹ ਚ ਨਾ ਤਾਂ ਜ਼ਿਆਦਾ ਪੈਸਾ ਕੰਮ ਕਰਦਾ।
ਕਾਰਨ ਕੀ ਹੁੰਦਾ ਹੈ?
ਜੇ ਆਪਾਂ ਕਹੀਏ ਅੱਜ 1 ਕਰੋੜ ਰੁਪਈਆ ਲਾਤਾ ਤੇ ਆਪਣਾ ਫਾਰਮ ਚੱਲ ਪਊ, ਨਹੀਂ ਚੱਲਦਾ।
ਸਹੀ ਗੱਲ। ਠੀਕ ਹੈ।
ਤੇ ਨਾ ਹੀ ਇਹ ਐ ਆ ਵੀ ਜੇ ਆਪਾਂ ਜਮੇ ਹੀ ਨਾ ਤਾਂ ਨੌਲੇਜ ਹੈ ਤੇ ਨਾ ਹੀ ਪੈਸੇ ਹੈ, ਵੀ ਆਪਾਂ 10,000 ਵਾਲੀ ਗਾਂ ਤੋਂ ਸ਼ੁਰੂ ਕਰਤਾ, ਤਾਂ ਫਿਰ ਵੀ ਇਹਨੂੰ ਚਲਾਉਣ ਦੀ ਬਹੁਤ ਲੰਮੀ ਦੂਰੀ ਹੈ।
ਠੀਕ ਹੈ। ਸਹੀ ਗੱਲ ਹੈ। ਦੂਰੀ, ਸਹੀ ਗੱਲ ਹੈ।
ਜ਼ਿਆਦੇ ਵੱਡੇ ਫਾਰਮ ਕਿਉਂ ਫੇਲ ਹੋਏ? ਉਹਨਾਂ ਨੇ ਪੈਸਾ ਜ਼ਿਆਦਾ ਲਾਇਆ, ਨੌਲੇਜ ਹੈ ਨਹੀਂ ਸੀ।
ਠੀਕ ਹੈ।
ਉਹ ਕੀ ਕਰਦੇ ਨੇ, ਜ਼ਿਆਦਾ ਫਾਰਮ ਸ਼ੈੱਡ ਤੇ ਪੈਸਾ ਲਾਤਾ, ਵੱਡੀਆਂ ਗਾਵਾਂ ਖਰੀਦ ਲਈਆਂ। ਹੁਣ ਅੱਜ 40-45 ਲੀਟਰ ਵਾਲੀ ਗਾਂ 4 ਲੱਖ ਤੋਂ ਘੱਟ ਕੋਈ ਫਾਰਮ ਵਾਲਾ ਦਿੰਦਾ ਨਹੀਂ।
ਸਹੀ ਗੱਲ ਹੈ।
ਜਦੋਂ ਉਹਨਾਂ ਨੇ ਵੱਡੀਆਂ ਗਾਵਾਂ ਲੈ ਲਈਆਂ, ਚਾਰ ਦਾ ਪ੍ਰਬੰਧ ਨਹੀਂ ਹੋਇਆ।
ਨਹੀਂ ਹੋਇਆ।
ਤੇ ਮੈਨੇਜਮੈਂਟ ਦਾ ਪਤਾ ਨਹੀਂ ਸੀ।
ਸਹੀ ਗੱਲ ਹੈ।
ਉਹ ਗਾਵਾਂ ਨੇ ਇੱਕ ਇੱਕ ਸੂਆ ਦੁੱਧ ਦਿੱਤਾ, ਗਾਵਾਂ ਫਰਾਕ ਹੋ ਗਈਆਂ।
ਠੀਕ ਹੈ।
ਜਿਹੜਾ ਸਕਸੈਸ ਡੇਅਰੀ ਫਾਰਮ ਆ ਨਾ, ਜੇ ਉਹਨੇ ਕਾਮਯਾਬ ਹੋਣਾ ਹੈ, ਉਹਨੂੰ ਦੁੱਧ ਤੋਂ ਬਿਨਾ ਉਹਨੂੰ ਐ ਸੋਚਣਾ ਪੈਣਾ ਵੀ ਮੈਂ ਗਾਂ ਤੋਂ 1 ਸਾਲ ਬਾਅਦ ਬੱਚਾ ਲੈਣਾ ਹੈ।
ਠੀਕ ਹੈ। ਠੀਕ ਹੈ।
ਜੇ ਗਾਂ 1 ਸਾਲ ਦੇ ਬਾਅਦ ਚ ਬੱਚਾ ਦਊਗੀ ਤਾਂ ਡੇਅਰੀ ਫਾਰਮ ਕਾਮਯਾਬ ਹੈ। ਜੇ ਗਾਂ 2 ਸਾਲ 3 ਸਾਲ ਸੂੰਦੀ ਨਹੀਂ, ਉਹ ਗਾਂ ਘਾਟੇ ਦਾ ਸੌਦਾ ਹੈ।
ਠੀਕ ਹੈ, ਕਿਉਂ ਦੁੱਧ ਘਟਾ ਜੂਗੀ?
ਜਦੋਂ ਗਾਂ ਸੂ ਪੈਂਦੀ ਆ ਨਾ, ਸੁਣੋ, ਗਾਂ ਜਦੋਂ ਡਰਾਈ ਹੁੰਦੀ ਆ, ਦੁੱਧੋਂ ਛੱਡੀ ਹੁੰਦੀ ਆ। ਹੁਣ ਜ਼ਿਮੀਂਦਾਰ ਮਾਰ ਕਿੱਥੇ ਖਾਂਦਾ ਹੈ? ਗਾਂ ਦੁੱਧ ਤੋਂ ਛੱਡਤੀ, ਬੰਨ੍ਹਤੀ ਜੀ ਸਾਈਡ ਤੇ।
ਠੀਕ ਹੈ, ਹਾਂ।
ਜਦੋਂ ਗਾਂ ਦੁੱਧ ਤੋਂ ਛੱਡਤੀ, ਉਹਨੂੰ ਇਹੋ ਜਿਹਾ ਮੈਨੇਜਮੈਂਟ, ਇਹੋ ਜਿਹੀ ਫੀਡ ਚਾਹੀਦੀ ਹੈ ਵੀ ਗਾਂ ਆਪਣੇ ਆਪ ਸੂ ਕੇ, ਜੇਰ ਪਾ ਕੇ, ਪ੍ਰੋਪਰ ਦੁੱਧ ਤੇ ਜਾ ਕੇ ਦੁਬਾਰਾ ਸੀਮਨ ਲੈਣ ਦੇ ਪਾਇਬੰਦ ਹੋ ਜੇ।
ਠੀਕ ਹੈ।
ਜਦੋਂ ਆਪਾਂ ਡਰਾਈ ਨੂੰ ਫੀਡ ਨਹੀਂ ਪਾਉਂਦੇ, ਉਹ ਸੂ ਪੈਂਦੀ ਹੈ, ਉਹ 100 ਚੋਂ 90 ਗਾਵਾਂ ਦੀ ਜੇਰ ਅੜ ਜਾਂਦੀ ਹੈ।
ਸਹੀ ਗੱਲ ਹੈ।
ਉਹਦੇ ਗੋਲੀਆਂ ਧਰਦੇ ਇਨਫੈਕਸ਼ਨ ਬਣ ਜਾਂਦੀ ਹੈ ਤੇ
ਵੀ ਜਿਵੇਂ ਆਪਣੇ ਜੱਟ ਕਹਿ ਦਿੰਦੇ, ਚੱਲੇ ਤਾਂ ਹੁਣ ਦੁੱਧ ਹਟ ਗਈ, ਵੀ ਕੋਈ ਥੱਲੇ ਪੱਠਿਆਂ ਤੇ ਰੱਖ ਦਿਓ।
ਬਿਲਕੁਲ।
ਕਾਰਨ ਇਹਦਾ ਇਹੀ ਕਹਿਣ ਦਾ ਮਤਲਬ।
ਹਾਂ ਜੀ, ਹਾਂ, ਹਾਂ।
ਤੇ ਇਹਦੇ ਬਾਰੇ ਕੋਈ ਟ੍ਰੇਨਿੰਗ ਲੈਣੀ ਵੀ ਜ਼ਰੂਰੀ ਹੈ ਤੇ ਵੈਸੇ ਵੀ ਚੱਲ ਸਕਦਾ?
ਦੇਖੋ ਜੀ, ਇਹ ਕੰਮ ਜੇ ਤਾਂ ਜੋ ਆਖੇ ਆਪਾਂ ਜਮਾਂ ਜ਼ੀਰੋ ਲੈਵਲ ਤੋਂ ਚਲਾ ਲਈਏ, ਜਮਾਂ ਹੀ ਨੌਲੇਜ ਨਹੀਂ, ਤਾਂ ਨਹੀਂ ਚੱਲਦਾ।
ਸਹੀ ਗੱਲ ਹੈ। ਠੀਕ ਹੈ।
ਟ੍ਰੇਨਿੰਗ ਦੀ ਬਹੁਤ ਜ਼ਿਆਦਾ ਲੋੜ ਹੈ।
ਠੀਕ ਹੈ।
ਮਾੜਾ ਮੋਟਾ ਆਪਾਂ ਨੂੰ ਸੀਮਨ ਦਾ ਪਤਾ ਹੋਵੇ।
ਠੀਕ ਹੈ।
ਕੋਈ ਇਹਨਾਂ ਦੀ ਆਪਾਂ ਨੂੰ ਖਾਦ ਖੁਰਾਕ ਦਾ ਪਤਾ ਹੋਵੇ।
ਸਹੀ ਗੱਲ।
ਹੁਣ ਸਾਈਲੇਜ ਹੈ ਇੱਕ, ਅਚਾਰ ਹੈ।
ਠੀਕ ਹੈ।
ਹਰੇਕ ਬੰਦਾ ਕਹਿੰਦਾ ਵੀ ਮੈਂ ਅਚਾਰ ਪਾਤਾ।
ਹਾਂ, ਪਾਉਂਦੇ, ਸਹੀ ਗੱਲ।
ਅਚਾਰ ਪਾਤਾ। ਹੁਣ ਉਹ ਅਚਾਰ ਦੇ ਵਿੱਚ ਆ ਜਾਓ, ਆਪਾਂ ਅਚਾਰ ਕੋਲ ਚੱਲਦੇ ਹਾਂ।
ਠੀਕ ਹੈ।
ਇਹ ਅਚਾਰ ਦਾ ਸਿਸਟਮ ਕੀ ਹੁੰਦਾ ਨਾ ਜੀ, ਜਿਹੜਾ ਸਹੀ ਡੇਅਰੀ ਫਾਰਮ ਹੈ, ਉਹ ਆਪਾਂ ਨੂੰ ਅਚਾਰ ਦੇ ਵਿੱਚ ਇਹਦਾ ਡਰਾਈ ਮੈਟਰ ਚੈੱਕ ਕਰਨਾ ਵੀ ਇਹ ਸਾਈਲੇਜ ਦਾ ਡਰਾਈ ਮੈਟਰ ਕਿੰਨਾ ਹੈ।
ਠੀਕ ਹੈ। ਵੀ ਜਿਵੇਂ ਵੀ ਪੱਕ ਗਿਆ ਜਾਂ ਕੱਚਾ, ਇਹੀ ਮਤਲਬ?
ਨਹੀਂ, ਇਹ ਤੇ ਡਰਾਈ ਮੈਟਰ ਹੁੰਦਾ, ਉਹ ਅਨੁਸਾਰ ਨਾਲ ਆਪਾਂ ਨੂੰ ਫੀਡ ਤਿਆਰ ਕਰਨੀ ਪੈਂਦੀ ਹੈ।
ਠੀਕ ਹੈ।
ਹੁਣ ਕੀ ਹੁੰਦਾ ਹੈ, ਆਪਣੇ ਪਿੰਡ ਅੱਜ ਤੋਂ ਪਿਛਲੇ ਸਾਲ ਬਹੁਤ ਮੱਕੀ ਬੀਜੀ ਗਈ।
ਹਾਂ, ਬਹੁਤ।
ਆਪਣੇ ਨਾ ਦੋ ਫਸਲਾਂ ਨੂੰ ਜ਼ਿਆਦਾ ਧਿਆਨ ਰੱਖ ਲੈਂਦੇ ਆ ਜਦੋਂ ਆਪਾਂ ਕਣਕ ਵੱਢਦੇ ਆ। ਕਣਕ ਨੂੰ, ਆਪਣਾ ਮੂੰਗੀ ਨੂੰ ਤੇ ਮੱਕੀ ਦੀ ਬਿਜਾਈ ਹੁੰਦੀ ਹੈ।
ਬਿਜਾਈ, ਸਹੀ ਗੱਲ।
ਆਪਣਾ ਪਿੰਡ ਮੂੰਗੀ ਪਿੱਛੇ ਜ਼ਿਆਦਾ ਪੈ ਜਾਂਦਾ ਹੈ।
ਠੀਕ ਹੈ।
ਜੇ ਆਪਾਂ ਮੱਕੀ ਬੀਜਣੀ ਹੈ, ਚਾਹੇ ਕਿਸੇ ਨੇ ਇੱਕ ਦੋ ਪਸ਼ੂਆਂ ਵਾਸਤੇ ਬੀਜਣੀ ਹੈ, ਚਾਹੇ 10 ਕਿੱਲੇ ਬੀਜਣੀ ਹੈ, ਤਾਂ ਮੂੰਗੀ ਤੋਂ ਪਹਿਲਾਂ ਆਪਾਂ ਨੂੰ ਐਂ ਦੇਖਣਾ ਪਊ ਵੀ ਆਪਾਂ ਪਹਿਲਾਂ ਮੱਕੀ ਬੀਜ ਲਈਏ।
ਠੀਕ ਹੈ। ਠੀਕ ਹੈ।
ਹੁਣ ਇੱਕ ਬੰਦੇ ਨੇ ਤਾਂ ਬਿਜਾਈ ਕਰਤੀ ਅਪ੍ਰੈਲ 'ਚ, ਉਹਨੇ ਬੀਜ ਬੀਜਤਾ ਚੰਗਾ ਪਾਇਨੀਅਰ 1844 ਮੰਨ ਕੇ ਚਲੋ, ਸਭ ਤੋਂ ਸਿਰੇ ਦਾ ਆਪਣੀ ਧਰਤੀ ਮੰਨਦੀ ਹੈ।
ਕੋਇਨਰ।
ਕੋਇਨਰ 1844।
ਠੀਕ ਹੈ।
10 ਦਿਨ, ਮੈਂ ਪਹਿਲਾਂ 10 ਦਿਨ ਬਾਈ ਬੀਜਤਾ। ਅਫਸੋਸ ਕਰੋ ਤੁਸੀਂ 10 ਦਿਨ ਬਾਅਦ ਚੋਂ ਮੈਨੂੰ ਵੇਖ ਕੇ ਬੀਜਤਾ।
ਤੈਨੂੰ ਵੇਖ ਕੇ ਬੀਜਤਾ, ਮੁਕਾ ਗੱਲ।
ਬੀਜ ਤਾਂ ਚਲੋ ਆਪਾਂ ਕਿਸੇ ਮਾੜੇ ਬੀਜ ਦਾ ਨਾਂ ਨਹੀਂ ਲੈਂਦੇ, ਕੋਈ ਉਹੋ ਜਿਹਾ ਬੀਜ ਬੀਜਤਾ।
ਹੂੰ।
ਮੈਂ ਵੱਢਤਾ, ਤੁਹਾਡੇ ਤੋਂ 20 ਦਿਨਾਂ ਦਾ ਫਰਕ ਪੈ ਗਿਆ। ਇੱਕ ਤਾਂ ਤੁਸੀਂ ਬੀਜ ਉਹੋ ਜਿਹਾ ਬੀਜਤਾ ਜਿਹੜਾ 20 ਦਿਨ ਲੇਟ ਪੱਕੂ।
ਹਾਂ, ਵੱਢ ਤੇਰੇ
10 ਦਿਨ ਮੇਰੇ ਤੋਂ ਊਂ ਲੇਟ ਸੀ। ਤੇ ਵੱਢ ਤੁਸੀਂ, ਮੈਂ ਵੱਢਤਾ, ਤੁਸੀਂ ਆਖਿਆ ਯਾਰ ਇਹਨੇ ਵੱਢਤਾ, ਆਪਾਂ 2-4 ਦਿਨ ਲੇਟ ਬੀਜਿਆ, ਵੱਢ ਦੋ।
ਵੱਢਿਆ ਤੇਰੇ ਨਾਲ ਹੈ। ਠੀਕ ਹੈ।
ਵੱਢਤਾ। ਉਹ ਬਾਅਦ ਚ ਕੀ ਪੈਂਦਾ ਜੀ, ਉਹ ਤੇ ਉੱਲੀ ਪੈ ਜਾਂਦੀ ਹੈ।
ਵੀ ਉਹ ਕੱਚੇ ਕਾਰਨ ਵੀ ਦੋਧਾ ਜ਼ਿਆਦਾ
ਦੋਧਾ ਵੱਢਿਆ ਜਾਂਦਾ। ਹਾਂ ਜੀ। ਹੁਣ ਆਪਣੇ ਤੁਸੀਂ ਕਿੱਥੇ ਹੱਥ ਮਾਰ ਲਓ, ਤੁਹਾਨੂੰ ਉੱਲੀ ਦਾ ਨਾਮ ਹੀ ਨਹੀਂ ਲੱਭਣਾ।
ਹਾਂ, ਮੈਂ ਅੱਗੇ ਵੇਖੀ ਗਿਆ ਤੁਹਾਡਾ ਅਚਾਰ ਬਹੁਤ ਸੋਹਣਾ। ਕਈ ਬੰਦੇ ਕਹਿੰਦੇ ਸਾਡਾ ਅਚਾਰ ਗਲ ਗਿਆ, ਜੋ ਹੋ ਗਿਆ ਉਹ ਹੋ ਗਿਆ, ਜਿਵੇਂ ਦੀਆਂ ਗੱਲਾਂ ਚੱਲਦੀਆਂ ਨੇ।
ਮੇਰੇ ਕੋਲ ਨਾ ਜਿਹੜੀ ਫੀਡ ਯੂਜ਼ ਕਰਦਾ, ਉਹ ਸੈਂਪਲ ਭਰ ਕੇ ਲੈ ਕੇ ਆਉਂਦੇ ਆ, ਉਹ ਕਹਿੰਦੇ ਬਹੁਤ ਸਿਰੇ ਦੀ ਕੁਆਲਿਟੀ ਹੈ।
ਠੀਕ ਹੈ।
ਠੀਕ ਹੈ। ਹੁਣ ਤੁਸੀਂ ਐਂ ਦੇਖੋ, ਜਦੋਂ ਆਪਾਂ ਝੋਨਾ ਵੱਢਦੇ, ਆਪਾਂ ਕਹਿੰਦੇ 5-7 ਦਿਨ ਖੜਾ ਰਹਿਣ ਦਿਓ।
ਠੀਕ ਹੈ।
ਹੋਰ ਪੱਕ ਜੂ ਵਾਹਣ ਚ।
ਸਮਝ ਗਏ।
ਨਾਲੇ 27-28 ਦਾ ਟੈਂਪਰੇਚਰ ਹੁੰਦਾ ਹੈ।
ਹੁੰਦਾ।
ਤੇ ਉਹਨਾਂ ਦਿਨਾਂ 'ਚ ਬਿੱਟੂ 43, 47, 43, 44 ਦਾ ਟੈਂਪਰੇਚਰ ਹੁੰਦਾ ਹੈ।
ਸਹੀ ਗੱਲ ਹੈ।
ਉਹ 10 ਦਿਨਾਂ 'ਚ ਫਸਲ ਨੂੰ ਕਿੰਨਾ ਫਰਕ ਪੈਣਾ ਹੈ।
ਪਊ, ਸਹੀ ਗੱਲ।
ਤੇ ਆਪਾਂ ਵੱਢ ਕੇ ਫਸਲ ਗਾਲ ਲੈਂਦੇ ਆ।
ਗਾਲ ਲੈਂਦੇ ਆ।
ਤੇ ਇੱਕ ਹੋਰ ਵੀ ਹੈ।
ਅੱਜ ਦੇ 2 ਮਹੀਨੇ ਤੋਂ 10 ਦਿਨ ਇੱਕ ਬਰਾਬਰ ਨੇ।
ਆਪਣੇ ਬਹੁਤੇ ਲੋਕ ਕਹਿੰਦੇ ਆ ਵੀ ਅਚਾਰ ਤਾਂ ਪਸ਼ੂਆਂ ਨੂੰ ਰਿਪੀਟ ਕਰ ਦਿੰਦਾ ਹੈ।
ਠੀਕ ਹੈ।
ਜਾਂ ਐਂ ਕਰ ਦਿੰਦਾ ਹੈ।
ਕਰਦਾ, ਹਾਂ।
ਪਰ ਜਿਹੜੇ ਬੰਦੇ ਨੇ ਗਾਵਾਂ ਦਾ ਕੰਮ ਕਰਨਾ ਹੈ, ਜੇ ਤਾਂ ਉਹਦੇ ਕੋਲ ਅਚਾਰ ਹੋਊਗਾ ਤਾਂ ਕਰ ਲਏ, ਜੇ ਅਚਾਰ ਨਹੀਂ ਹੈਗਾ, ਇਹ ਕੰਮ ਬਾਰੇ ਸੋਚੇ ਵੀ ਨਾ।
ਠੀਕ ਹੈ। ਇਹ ਗੱਲ ਮੈਂ ਤੁਹਾਨੂੰ ਸਵਾਲ ਕਰਨਾ ਚਾਹੁੰਦਾ ਸੀ ਗੁਰਭੇਜ, ਜਿਵੇਂ ਆਮ ਖੁੰਡ ਚਰਚਾ ਕਹਿ ਲਾ, ਜਿਵੇਂ ਖੁਰਲੀਆਂ ਤੇ ਬੈਠੇ ਗੱਲ ਕਰ ਲੈਂਦੇ ਜੀ, ਇਹ ਫਰਾਕ ਹੋ ਜਾਂਦੀਆਂ। ਗੁਰਭੇਜ ਜੀ, ਇਹ ਤਾਂ ਹੋ ਗਈ ਆਪਣੀ ਅਚਾਰ ਬਾਰੇ ਗੱਲ, ਆਪਣੀ ਖਾਦ ਖੁਰਾਕ ਬਾਰੇ ਹੋ ਗਈ, ਵੀ ਕਦੋਂ ਪਾਉਣਾ, ਕਦੋਂ ਵੱਢਣਾ ਤੇ ਕਦੋਂ ਬੀਜਣਾ, ਹਨਾ?
ਬਿਲਕੁਲ ਜੀ।
ਹੁਣ ਤੁਸੀਂ ਜਿਹੜੀ ਅੱਗੇ ਆਪਣੀ ਬਰੀਡ ਤੇ ਕੰਮ ਕਰ ਰਹੇ ਹੋ, ਹਾਂਜੀ, ਉਹਦੇ ਬਾਰੇ ਥੋੜੀ ਜਿਹੀ ਚਾਨਣਾ ਪਾਓ।
ਹਾਂ, ਬਰੀਡ ਵਿਰਕ ਸਾਹਿਬ ਐ ਹੈ ਵੀ ਆਪਣੇ ਕੋਲ ਜਿੰਨੀਆਂ ਤੁਸੀਂ ਦੇਖ ਰਹੇ ਹੋ, ਸਾਰੀਆਂ ਵੱਛੀਆਂ ਆਪਦੇ ਫਾਰਮ ਦੀਆਂ।
ਠੀਕ ਹੈ।
ਬਾਕੀ ਐਤਕੀ ਨਾ ਆਪਣੇ ਕੋਲ ਕੁਝ ਮੇਲ ਕਾਫ ਆ ਗਏ ਸੀ।
ਠੀਕ ਹੈ।
ਆਇਓ, ਫੀਮੇਲ ਵੀ ਆਈਆਂ, ਦਿਖਾਉਂਦੇ ਆ ਤੁਹਾਨੂੰ।
ਠੀਕ ਹੈ।
ਤੇ ਦੋ ਤਿੰਨ ਗਾਈਆਂ ਹਜੇ ਸੂਣ ਵਾਲੀਆਂ, PDF ਸੀਮਨ ਤੋਂ ਗੱਭਣ ਨੇ।
ਠੀਕ ਹੈ।
ਤੇ ਇੱਕ ਨਾ ਆਪਾਂ ਇੱਕ ਦੋ ਗਾਈਆਂ ਐਤਕੀ ਸੇਲ ਕਰਤੇ ਸੀ, ਆਪਾਂ ਸ਼ੈੱਡ ਪਾ ਰਹੇ ਆ।
ਅੱਛਾ, ਅੱਛਾ।
ਹਾਂ, ਹੁਣ ਆਪਾਂ ਸ਼ੈੱਡ ਪਾਉਣਾ, ਆਪਣੇ ਵੀ ਯਾਰਾਂ ਮਿੱਤਰਾਂ ਨੂੰ ਆਪਾਂ ਨਾਲ ਦੀ ਨਾਲ ਦਿਖਾਈ ਚੱਲਾਂਗੇ।
ਸਮਝ ਗਏ।
ਕਿਉਂ ਆਪਾਂ ਵੱਡੇ ਫਾਰਮਰ ਨਹੀਂ, ਆਪਾਂ ਛੋਟੇ ਫਾਰਮਰ ਆ।
ਸਮਝ ਗਿਆ ਤੇਰੀ ਗੱਲ।
ਅਗਲਾ ਕਹਿੰਦਾ ਇਹ ਤਾਂ ਬਾਹਲੇ ਵੱਡੇ ਬੰਦੇ ਦਾ ਕੰਮ ਹੈ, ਕਿੱਲਾ ਥਾਂ ਦਾ ਚਾਹੀਦਾ।
ਅੱਛਾ, ਹਾਂ, ਇਹ ਵੀ ਗੱਲ ਚੱਲਦੀ, ਸਹੀ ਗੱਲ ਤੁਹਾਡੀ।
ਹਾਂ, ਹਾਂ, ਉਹ ਚੀਜ਼ ਨਹੀਂ ਹੈਗੀ, ਆਪਾਂ ਸਾਰਾ ਦਿਖਾਵਾਂਗੇ ਤੁਹਾਨੂੰ। ਹੁਣ ਆਹ ਵੱਛੀ ਉਹ ਗਾਂ ਦੀ ਹੈ ਜਿਹੜੀ ਆਪਾਂ ਦੁੱਧ ਵਾਲੀ ਵਿਖਾਈ ਹੈ।
ਆਹੋ, ਪਹਿਲਾਂ ਸਾਰੇ ਤੋਂ।
ਹਾਂ।
ਠੀਕ ਹੈ।
ਇਹ 1.5 ਕੁ ਮਹੀਨੇ ਦੀ ਵੱਛੀ ਹੈ।
ਠੀਕ ਹੈ।
ਤੇ ABS ਦੇ ਸਟੈਕਰ ਦੀ ਹੈ।
ਠੀਕ ਹੈ।
ਠੀਕ ਹੈ ਜੀ।
ਪੂਰੀ ਵਧੀਆ ਵੱਛੀ ਹੈ।
ਹਾਂ, ਇਹ ਆਪਣੀ ਗਾਂ ਕੱਲ ਸੂਈ ਹੈ।
ਠੀਕ ਹੈ।
ਇਹ ਵੱਛੀ PDF ਡਿਫਟਰ ਦੀ ਹੈ।
ਠੀਕ ਹੈ।
PDF ਦਾ ਸੀਮਨ।
ਇਹ ਫਿਰ ਤੁਸੀਂ ਇਹਨਾਂ ਨੂੰ ਜਿਹੜੇ ਦੁਧਾਰੂ ਨੇ ਮੰਨ ਕੇ ਚੱਲੋ, ਇਹਨਾਂ ਨੂੰ ਗਾਂ ਥੱਲੇ ਤੇ ਇਹਨੂੰ ਅਲੱਗ?
ਨਹੀਂ ਜੀ, ਨਹੀਂ, ਅਲੱਗ। ਬਸ ਹੁਣ ਆਪਣੇ ਪਿੰਜਰੇ ਬੰਨੇ ਦਿੱਤੇ ਹੋਏ ਆ।
ਠੀਕ ਹੈ।
ਤੇ ਪਿੰਜਰੇ ਆ ਜਾਣਗੇ 2-4 ਦਿਨਾਂ ਚ, ਇਹਨਾਂ ਨੂੰ ਪਿੰਜਰੇ 'ਚ ਹੀ ਰੱਖਣਾ ਹੁੰਦਾ ਹੈ।
ਸਮਝ ਗਏ।
ਹਾਂਜੀ।
ਠੀਕ।
ਇਹ ਥੱਲੇ ਛੱਡੀਦਾ ਨਹੀਂ ਫਿਰ ਨਾ, ਇਹ ਲੇਵਾ ਖਰਾਬ ਕਰ ਦਿੰਦੇ ਆ।
ਠੀਕ ਹੈ।
ਦੂਜਾ ਮਾਰ ਮਾਰ ਕੇ।
ਠੀਕ ਹੈ, ਮੰਨ ਕੇ ਚੱਲੋ ਹੁਣ 10-11 ਮਹੀਨੇ ਚ ਤਿਆਰ ਹੋ ਜਾਣਗੀਆਂ ਤੁਹਾਡੀ।
ਬਿਲਕੁਲ ਜੀ, ਬਿਲਕੁਲ, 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 ਹਾਂ ਜੀ।
ਠੀਕ ਹੈ ਜੀ।
ਲਓ ਜੀ ਵੀਰੋ, ਵੀਡੀਓ ਵਧੀਆ ਲੱਗੀ ਤਾਂ ਸ਼ੇਅਰ ਜ਼ਰੂਰ ਕਰਕੇ ਦੱਸਣਾ, ਤੇ ਅੱਗੇ ਵਾਸਤੇ ਤੁਹਾਨੂੰ ਹੋਰ ਨਵੀਂ ਡੇਅਰੀ ਫਾਰਮ ਤੇ ਗੁਰਭੇਜ ਦੇ, ਜਿਵੇਂ ਇਹਨੇ ਆਖਿਆ ਸ਼ੈੱਡ ਵੀ ਬਾਰੇ ਵੀ ਨਵੀਂ ਤੋਂ ਨਵੀਂ ਵੀਡੀਓ ਤੁਹਾਨੂੰ ਪਾਉਂਦੇ ਰਵਾਂਗੇ। ਧੰਨਵਾਦ।
ਹਾਂਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਆ। ਤੇ ਬਾਕੀ ਆਪਣਾ ਜਿੰਨਾ ਕੁ ਆਪਾਂ ਨੂੰ ਐਕਸਪੀਰੀਅੰਸ ਹੈ ਨਾ, ਆਪਾਂ ਸ਼ੇਅਰ ਕਰਦੇ ਰਵਾਂਗੇ। ਚਲੋ ਕਿਸੇ ਦਾ ਫਾਇਦਾ ਹੋ ਜਾਂਦਾ। ਤੇ ਬਹੁਤ ਆਪਾਂ ਜਿੰਨੀ ਕੁ ਗੱਲ ਦੱਸਾਂਗੇ, ਜਿਹੜੀ ਆਪਾਂ ਕੋਈ ਵਰਤੀ ਹੈ ਹਥਿਆਰ, ਉਹੀ ਵਰਤ ਦੱਸਾਂਗੇ। ਧੰਨਵਾਦ ਜੀ।